It is a very nice and very beautiful movie, ਕਿ ਇਹੋ ਜਿਹੀਆਂ ਮੂਵੀਆਂ ਜ਼ਰੂਰ ਬਣਨੀ ਚਾਹੀਦੀਆਂ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਇਹ ਜਿਹੜਾ ਜਨਰੇਸ਼ਨ ਗੈਪ ਹੈ, ਇਹ ਉਹ ਸਾਡੇ ਪੁਰਾਣੇ ਸੱਭਿਆਚਾਰ ਦੇ ਨਾਲ ਜੁੜਨ ਬੱਚੇ।
ਅੱਛੀ ਮੂਵੀ ਬਣਾਈ ਹੈ, ਬਹੁਤ ਅੱਛੀ ਬਣਾਈ ਹੈ।
ਡਿਫਰੈਂਟ ਚੀਜ਼ ਬਣੀ ਹੈ, ਬਹੁਤ ਡਿਫਰੈਂਟ ਪਿਕਚਰ ਹੈ।
ਹਰ ਇੱਕ ਫੈਮਿਲੀ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ।
ਤੇ ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ ਤੁਹਾਨੂੰ?
ਸਭ ਤੋਂ ਵਧੀਆ ਐਕਟਿੰਗ ਮੈਮ ਰੂਪੀ ਗਿੱਲ ਦੀ, ਮੈਮ ਦੀ ਰਜਨੀ ਦੀ।
ਤੇ ਮੈਮ, ਤੁਸੀਂ ਕਿੰਨੇ ਸਟਾਰ ਦੇਣਾ ਚਾਹੋਗੇ ਇਹਨੂੰ ਪੰਜ ਦੇ ਵਿੱਚੋਂ?
ਪੰਜ ਚੋਂ ਪੰਜ।
ਵੈਸੇ ਤਾਂ ਪੰਜ ਦੇ ਪੰਜ ਦੇ ਸਕਦੇ ਹਾਂ, ਬਟ ਫੋਰ ਸਟਾਰ ਤਾਂ ਹੈ ਮੇਬੀ।
ਫੋਰ। ਪੰਜ ਚੋਂ ਪੰਜ ਮੈਮ, ਜ਼ਰੂਰ ਪੰਜ ਚੋਂ।
ਬੀਬੀ ਰਜਨੀ ਸਾਡੇ ਇਤਿਹਾਸ ਦਾ ਇੱਕ ਅਟੂਟ ਹਿੱਸਾ, ਜਿਹੜਾ ਕਿ ਕਦੇ ਨਹੀਂ ਮਿਟਾਇਆ ਜਾ ਸਕਦਾ। ਅੱਜ ਇਸੇ ਇਤਿਹਾਸ ਨੂੰ ਸਾਡੀ ਪੰਜਾਬੀ ਇੰਡਸਟਰੀ ਨੇ ਵੱਡੇ ਪਰਦੇ ਤੇ ਪੇਸ਼ ਕੀਤਾ ਹੈ। ਜੀ ਹਾਂ, ਬਿਲਕੁਲ, ਫਿਲਮ ਬੀਬੀ ਰਜਨੀ ਥੀਏਟਰਸ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਆਓ ਅਸੀਂ ਦਰਸ਼ਕਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਨੂੰ ਫਿਲਮ ਬੀਬੀ ਰਜਨੀ ਕਿਵੇਂ ਦੀ ਲੱਗੀ।
ਬਹੁਤ ਬਹੁਤ ਅੱਛੀ ਫਿਲਮ ਸੀ। ਇਹਦੇ ਵਿੱਚ ਸਾਡੇ ਜੋ ਸਮਾਜ ਦੀਆਂ ਬਹੁਤ ਪੁਰਾਣੀਆਂ ਬੁਰਾਈਆਂ ਸੀਗੀਆਂ, ਉਹਨਾਂ ਨੂੰ ਵੀ ਉਜਾਗਰ ਕੀਤਾ ਅਤੇ ਕਿਵੇਂ ਲੋਕਾਂ ਦੀ ਜਿਹੜੀ ਧਾਰਮਿਕ ਆਸਥਾ ਹੈ, ਉਹਦੇ ਵਿੱਚ ਪੂਰਾ ਜਿਹਨਾਂ ਦਾ ਵਿਸ਼ਵਾਸ ਹੈ, ਕਿਵੇਂ ਉਹਨਾਂ ਬੁਰਾਈਆਂ 'ਤੇ ਓਵਰਕਮ ਕਰ ਲੈਂਦੇ ਆ, ਕਿਵੇਂ ਉਹਨਾਂ 'ਤੇ ਕੰਟਰੋਲ ਕਰ ਲੈਂਦੇ ਆ, ਕਿਵੇਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਆਪਣੇ ਦੁੱਖਾਂ ਤਕਲੀਫਾਂ ਤੋਂ ਲੋਕ ਛੁਟਕਾਰਾ ਪਾ ਲੈਂਦੇ ਆ। ਇਸ ਮੂਵੀ ਦੇ ਵਿੱਚ ਸਾਰਾ ਕੁਝ ਦੋਨੋਂ ਚੀਜ਼ਾਂ ਦਿਖਾਈਆਂ ਹੋਈਆਂ ਅਤੇ ਉਸ ਸਮੇਂ ਦੀਆਂ ਬੁਰਾਈਆਂ, ਪੁਰਾ ਪੁਰਾਤਨ ਸਮੇਂ ਦੀਆਂ, ਅਤੇ ਨਾਲ ਨਾਲ ਪਰਮਾਤਮਾ ਦੀ ਸ਼ਕਤੀ ਕਿੰਨੀ ਅਥਾਹ ਹੈ ਕਿ ਮ- ਲੋਕ ਆਪਣੀ ਹਰ ਤਰ੍ਹਾਂ ਦੀ ਤਕਲੀਫ ਤੋਂ ਛੁਟਕਾਰਾ ਪਾ ਲੈਂਦੇ, ਜਿਵੇਂ ਰਜਨੀ ਨੇ ਆਪਣੇ ਪਤੀ ਦੀ ਸੇਵਾ ਕਰਕੇ ਉਹਦਾ ਸਾਰਾ ਦੁੱਖ ਤਕਲੀਫ ਦੂਰ ਕੀਤਾ। It is a very nice and very beautiful movie.
ਤੁਹਾਨੂੰ ਕੀ ਲੱਗਦਾ ਕਿ ਇੱਦਾਂ ਦੀਆਂ ਫਿਲਮਾਂ ਦੁਬਾਰਾ ਬਣਨੀਆਂ ਚਾਹੀਦੀਆਂ ਪੰਜਾਬੀ ਇੰਡਸਟਰੀ 'ਚ?
ਬਿਲਕੁਲ ਬਣਨੀਆਂ ਚਾਹੀਦੀਆਂ। ਪੰਜਾਬੀ ਸੱਭਿਆਚਾਰ ਨੂੰ ਉਜਾਗਰ ਕਰਦੀ, ਜਿਹੜੀਆਂ ਸਾਡੇ ਪੁਰਾਣੇ ਸੱਭਿਆਚਾਰ ਨੂੰ ਉਜਾਗਰ ਕਰਦੀਆਂ। ਇਹ ਮੂਵੀ ਜੋ ਸਾਡੇ ਹੌਲੀ ਹੌਲੀ ਸਾਡੇ ਸਮਾਜ ਦੇ ਵਿੱਚੋਂ ਇਹ ਚੀਜ਼ਾਂ ਅਲੋਪ ਹੋ ਰਹੀਆਂ, ਇਹਨੂੰ ਉਜਾਗਰ ਕਰਨ ਵਾਸਤੇ ਜਿਹੜੇ ਕਲਾਕਾਰ, ਜੋ ਵੀ ਪ੍ਰੋਡਿਊਸਰ, ਡਾਇਰੈਕਟਰ ਜੋ ਅੱਗੇ ਆ ਰਹੇ ਆ, ਆਈ ਪ੍ਰੇਜ਼ ਦੈਮ। ਮੈਂ ਉਹਨਾਂ ਨੂੰ ਬਹੁਤ ਉਹਨਾਂ ਦੀ ਸ਼ਲਾਘਾ ਕਰਦਾ ਕਿ ਇਹੋ ਜਿਹੀਆਂ ਮੂਵੀਆਂ ਜ਼ਰੂਰ ਬਣਨੀ ਚਾਹੀਦੀਆਂ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਇਹ ਜਿਹੜਾ ਜਨਰੇਸ਼ਨ ਗੈਪ ਹੈ, ਇਹ ਉਹ ਸਾਡੇ ਪੁਰਾਣੇ ਸੱਭਿਆਚਾਰ ਦੇ ਨਾਲ ਜੁੜਨ ਬੱਚੇ, ਤਾਂ ਕਿ ਜੋ ਅੱਜ ਸਮਾਜ ਦੇ ਵਿੱਚ ਬੱਚਿਆਂ ਦਾ ਰਸਤਾ ਹੀ ਅਲੱਗ ਹੋ ਰਿਹਾ, ਪੇਰੈਂਟਸ ਤੋਂ ਦੂਰ ਜਾ ਰਹੇ ਆ, ਆਪਣੇ ਧਰਮ ਤੋਂ ਦੂਰ ਜਾ ਰਹੇ ਆ, ਉਹ ਬਹੁਤ ਨਜ਼ਦੀਕ ਆਉਣਗੇ। ਅਤੇ ਇਹ ਮੈਨੂੰ ਤਾਂ ਬਹੁਤ ਅੱਛਾ ਲੱਗਿਆ।
ਤੇ ਫਿਲਮ ਦੇ ਵਿੱਚ ਇਮੋਸ਼ਨਸ ਕਿਵੇਂ ਦੇ ਲੱਗੇ ਤੁਹਾਨੂੰ?
ਮੈਂ ਬਹੁਤ ਜ਼ਿਆਦਾ ਲਾਸਟ ਵਿੱਚ ਤਾਂ ਮਤਲਬ ਮੇਰੇ ਅੱਖਾਂ 'ਚੋਂ ਆਂਸੂ ਆ ਗਏ ਦੇਖ ਕੇ ਕਿ ਇੱਕ ਜੋ ਆਪਣੇ ਹਸਬੈਂਡ ਦੇ ਪ੍ਰਤੀ ਇੱਕ ਪਿਆਰ ਲੇਡੀ ਦਾ, ਕਿ ਕਿਵੇਂ ਉਹਨੇ ਪੂਰੀਆਂ ਦੁੱਖ ਤਕਲੀਫਾਂ ਕੱਟ ਕੇ ਉਹਨੂੰ ਠੀਕ ਕਰ ਲਿਆ, ਅਤੇ ਉਹ ਜਿਹੜੇ ਮੂਮੈਂਟ ਸੀ ਉਹ ਬਹੁਤ ਔਖੇ ਸੰਭਾਲੇ ਗਏ ਮੇਰੇ ਕੋਲੋਂ ਤਾਂ, ਰੀਅਲੀ ਰੀਅਲੀ।
ਤੇ ਪੰਜ ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
ਮੈਂ ਤਾਂ ਇਸ ਮੂਵੀ ਨੂੰ ਹੰਡਰਡ 'ਚੋਂ ਹੰਡਰਡ ਦਿੰਦਾ, ਰੀਅਲੀ।
ਮੈਮ, ਕਿਵੇਂ ਦੀ ਲੱਗੀ ਤੁਹਾਨੂੰ ਫਿਲਮ?
ਬਹੁਤ ਬਹੁਤ ਅੱਛੀ ਲੱਗੀ।
ਤੁਹਾਨੂੰ ਕੀ ਲੱਗਦਾ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਇੱਦਾਂ ਦੀਆਂ ਫਿਲਮਾਂ ਹੋਰ ਦੱਸਣੀਆਂ ਚਾਹੀਦੀਆਂ ਨੇ?
ਹਾਂਜੀ, ਬਣਨੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਆ ਕਿਆ ਸਟੋਰੀ ਹੈ। ਹੁਣ ਸਭ ਨੂੰ ਨਵੀਂ ਜਿਹੀ ਲੱਗਦੀ ਹੈ ਫਿਲਮ ਦੇਖ ਕੇ, ਨਹੀਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਵੀ ਕਿਆ ਕੁਛ ਹੈ ਆਪਣੇ ਹਿਸਟਰੀ 'ਚ ਬੀਤਿਆ ਵਾ ਹੈ।
ਪੁਰਾਣੇ ਜ਼ਗੀਰਦਾਰੀ ਢਾਂਚੇ ਨੂੰ ਇਹਦੇ ਵਿੱਚ ਸ਼ੋਅ ਕੀਤਾ ਹੈ ਕਿ ਜ਼ਗੀਰਦਾਰ ਕਿਵੇਂ ਉਸ ਸਮੇਂ ਦੇ ਜਿਹੜੇ ਹੈਗੇ ਆ, ਉਹ ਆਪਣੀ ਜਿਹੜੀ ਉਹਨਾਂ ਦੀ ਪ੍ਰੋਪਰਟੀ ਸੀ ਉਹਦੇ ਵਿੱਚ ਟੁੰਨ ਹੋ ਕੇ ਕਿਵੇਂ ਉਹ ਕਦਰਾਂ ਕੀਮਤਾਂ ਨੂੰ ਭੁੱਲ ਜਾਂਦੇ ਸੀਗੇ, ਕਿਵੇਂ ਆਪਣੇ ਪਰਿਵਾਰ ਨੂੰ ਭੁੱਲ ਜਾਂਦੇ ਸੀਗੇ। ਉਹ ਸਾਰਾ ਕੁਛ ਇਹਦੇ ਵਿੱਚ ਦਿਖਾਇਆ, ਮਤਲਬ ਸਾਰਾ ਕੁਛ ਕਵਰ ਕੀਤਾ। ਮੈਂ ਇਹ ਮੂਵੀ ਨੂੰ ਬਹੁਤ ਪਸੰਦ ਕੀਤਾ ਸੀ ਤਾਂ ਬਹੁਤ ਵਧੀਆ।
ਤੇ ਮੈਮ, ਤੁਸੀਂ ਕਿੰਨੇ ਸਟਾਰ ਦੇਣਾ ਚਾਹੋਗੇ ਉਹਨੂੰ ਪੰਜ ਦੇ ਵਿੱਚੋਂ?
ਪੰਜ ਵਿੱਚੋਂ ਪੰਜ।
ਵੀ ਜੋ ਇੱਕ ਵਿਸ਼- ਵਿਸ਼ਵਾਸ ਹੈ ਪਰਮਾਤਮਾ ਤੇ, ਬੈਸਟ ਉਹ ਲੱਗਿਆ ਜੀ। ਬਹੁਤ ਅੱਛੀ ਹੈ ਵੀ ਜੋ ਪਹਿਲਾਂ ਇੱਕ ਸਿਸਟਮ ਸੀਗਾ ਵੀ ਅ, ਜਿਹਨੂੰ ਆਪਾਂ ਰਾਵਣ ਰਾਜ ਕਹਿ ਦਈਏ ਜਾਂ ਜਿਹਨੂੰ ਕਹਿ ਸਕਦੇ ਹਾਂ ਵੀ ਬੰਦਾ ਆਪਣੇ ਆਪ ਨੂੰ ਰੱਬ ਸਮਝਦਾ ਹੈ, ਤਾਂ ਉਹਦੇ ਉੱਤੇ ਬਹੁਤ ਇੱਕ ਅੱਛੀ, ਬਹੁਤ ਡਿਫਰੈਂਟ ਚੀਜ਼ ਬਣੀ ਹੈ, ਬਹੁਤ ਡਿਫਰੈਂਟ ਪਿਕਚਰ ਹੈ ਜੀ।
ਤੁਹਾਨੂੰ ਕੀ ਲੱਗਦਾ ਕਿ ਇੱਦਾਂ ਦੀਆਂ ਮੂਵੀਜ਼ ਦੁਬਾਰਾ ਇੰਡਸਟਰੀ ਦੇ ਵਿੱਚ ਬਣ?
ਬਿਲਕੁਲ ਬਿਲਕੁਲ, ਚੇਂਜ ਹੋਇਆ ਹੀ ਮੈਂ, ਬਹੁਤ ਚੇਂਜ ਹੋਇਆ। ਮਸਤਾਨੇ ਮੂਵੀ ਆਈ ਸੀ, ਬਹੁਤ ਡਿਫਰੈਂਟ ਸੀ, ਐਂਡ ਬੀਬੀ ਰਜਨੀ ਆਈ ਹੈ, ਬਹੁਤ ਡਿਫਰੈਂਟ ਮੂਵੀ ਹੈ। ਬਹੁਤ ਅੱਛਾ ਲੱਗ ਰਿਹਾ ਹੁਣ ਪੰਜਾਬੀ ਇੰਡਸਟਰੀ ਕਿਤੇ ਨਾ ਕਿਤੇ ਵਾਪਸ ਆ ਰਹੀ ਹੈ।
ਤੇ ਸਭ ਤੋਂ ਵਧੀਆ ਐਕਟਿੰਗ ਤੁਹਾਨੂੰ ਕਿਹਦੀ ਲੱਗੀ?
ਮੈਮ, ਦੇਖੋ, ਯੋਗਰਾਜ ਤਾਂ ਬੈਸਟ ਹੈ, ਯੋਗਰਾਜ ਬੈਸਟ ਹੈ, ਐਂਡ ਮੈਮ ਜੋ ਅ, ਰੂਪੀ ਗਿੱਲ ਹੈ ਮੈਮ, ਉਹ ਵੀ ਅੱਛਾ ਕਰ ਰਹੀ ਹੈ।
ਤੇ ਯੋਗਰਾਜ ਦਾ ਇੱਕ ਨਵਾਂ ਰੂਪ ਦੇਖਣ ਨੂੰ ਮਿਲਿਆ।
ਬਿਲਕੁਲ ਮੈਮ, ਬਹੁਤ ਡਿਫਰੈਂਟ ਹੈ ਐਕਚੁਅਲੀ। ਉਹਨਾਂ ਦਾ ਜੋ ਇੱਕ ਸਭ ਤੋਂ ਵੱਡੀ ਗੱਲ ਇੱਕ ਰੋਬ ਹੈ, ਉਹ ਹਰ ਤਰ੍ਹਾਂ ਦੇ ਰੋਬ ਦੇ ਵਿੱਚ ਹੀ ਜੱਚਦੇ ਆ। ਜੋ ਉਹਨੇ ਇੱਕ ਪੋਜ਼ਿਟਿਵ ਰੋਲ ਦੇ ਵਿੱਚ ਬੜਾ ਅੱਛ- ਅੱਛੇ ਲੱਗਦੇ ਆ, ਨੈਗੇਟਿਵ ਰੋਲਸ ਤਾਂ ਮਾਸ਼ਾਅੱਲਾ ਅੱਛੀ ਹੈ। ਹਾਂਜੀ।
ਤੇ ਪੰਜ ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
ਵੈਸੇ ਤਾਂ ਪੰਜ ਦੇ ਪੰਜ ਦੇ ਸਕਦੇ ਹਾਂ, ਬਟ ਫੋਰ ਸਟਾਰ ਤਾਂ ਹੈ ਮੇਬੀ ਮੈਮ।
ਕਿੰਨੇ ਸਟਾਰ ਦੇਣਾ ਚਾਹੋਗੇ ਪੰਜ ਦੇ ਵਿੱਚ?
ਫਾਈਵ।
ਮੈਮ, ਕਿਵੇਂ ਦੀ ਲੱਗੀ ਫਿਲਮ?
ਬਹੁਤ ਸੋਹਣੀ ਲੱਗੀ, ਮਤਲਬ ਪਰਮਾਤਮਾ ਬਾਰੇ ਕਿਹਾ ਹੋਇਆ ਇਹਨਾਂ ਨੇ, ਬਹੁਤ ਅੱਛੀ ਹੈ, ਮਤਲਬ ਇਮੋਸ਼ਨਲ ਜ਼ਿਆਦਾ, ਸੋ it's very beautiful.
ਤੇ ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ ਤੁਹਾਨੂੰ?
ਆਲਮੋਸਟ ਸਾਰੇ ਐਕਟਰਸ ਅੱਛੇ ਥੇ।
ਫਿਲਮ ਬਹੁਤ ਵਧੀਆ ਜੀ, ਬਹੁਤ ਵਧੀਆ ਸੰਦੇਸ਼ ਦੇ ਰਹੀ ਹੈ ਫਿਲਮ, ਬਹੁਤ ਸੋਹਣੀ ਫਿਲਮ ਹੈ। ਮੈਂ ਤਾਂ ਕਹਿਣਾ ਕਿ ਹਰ ਇੱਕ ਫੈਮਿਲੀ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ ਕਿ ਹਾਂ ਵੀ ਸਾਨੂੰ ਸਿੱਖ ਬਾਰੇ ਪਤਾ ਲੱਗਦਾ ਵੀ ਸਿੱਖੀ ਕੀ, ਗੁਰੂਆਂ ਨੇ ਸਾਨੂੰ ਕੀ ਉਪਦੇਸ਼ ਦਿੱਤਾ ਕਿ ਵਕਤ ਜਿੱਦਾਂ ਦਾ ਮਰਜ਼ੀ ਹੋਵੇ, ਚਾਹੇ ਮਾੜਾ ਚਾਹੇ ਚੰਗਾ, ਸਾਨੂੰ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਜੀ। ਬਹੁਤ
ਫਿਲਮ ਦੇ ਵਿੱਚ ਇਮੋਸ਼ਨਸ ਕਿਵੇਂ ਦੇ ਲੱਗੇ?
ਇਮੋਸ਼ਨਲ, ਬਹੁਤ ਜ਼ਿਆਦਾ ਇਮੋਸ਼ਨਲ। ਜੇ ਰਜਨੀ ਦਾ ਦੇਖਿਆ ਜਾਵੇ ਕਰੈਕਟਰ ਬਹੁਤ ਵਧੀਆ ਕੀਤਾ ਰੂਪੀ ਗਿੱਲ ਮੈਮ ਨੇ, ਬਹੁਤ ਵਧੀਆ ਲੱਗਿਆ ਜੀ। ਯੋਗਰਾਜ ਦੀ ਵੀ ਐਕਟਿੰਗ ਬਹੁਤ ਵਧੀਆ ਸੀ। ਮੇਨ ਗੱਲ ਆਪਾਂ ਕਰੀਏ ਰਜਨੀ ਦੀ, ਰੂਪੀ ਗਿੱਲ ਦੀ ਬਹੁਤ ਵਧੀਆ ਐਕਟਿੰਗ ਹੈ ਜੀ ਉਹਨਾਂ ਦੀ।
ਤੇ ਤੁਸੀਂ ਕਦੇ ਇਹ ਕਹਾਣੀ ਆਪਣੀ ਦਾਦੀਆਂ ਨਾਨੀਆਂ ਤੋਂ ਬਚਪਨ ਦੇ ਵਿੱਚ ਕਦੇ ਸੁਣੀ ਸੀਗੀ?
ਹਾਂਜੀ, ਸੁਣੀ ਸੀ ਮੈਡਮ, ਸੁਣੀ ਤਾਂ ਹੈ ਨਹੀਂ ਸੀ, ਮਤਲਬ ਦੇਖੀ ਸੀਗੀ ਇੱਕ ਵਾਰ YouTube 'ਤੇ, ਮਤਲਬ ਥੋੜ੍ਹੀ ਉਹ ਦੇਖੀ ਸੀ ਕਿ ਹਰਿਮੰਦਰ ਸਾਹਿਬ ਜਾਂਦੇ ਹਾਂ ਆਪਾਂ, ਜਿੱਦਾਂ ਇਸ਼ਨਾਨ ਕਰਦੇ ਹਾਂ ਵੀ ਸਾਰੇ ਦੁੱਖ ਟੁੱਟਦੇ ਆ। ਉਹ ਹੁਣ ਪੂਰੀ ਐਨ ਕਹਾਣੀ ਜਦ ਸਾਹਮਣੇ ਆਈ ਫਿਰ ਚੰਗੀ ਤਰ੍ਹਾਂ ਪਤਾ ਲੱਗਿਆ ਜੀ। ਹਾਂਜੀ।
ਤੇ ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ ਤੁਹਾਨੂੰ?
ਸਭ ਤੋਂ ਵਧੀਆ ਐਕਟਿੰਗ ਮੈਮ ਰੂਪੀ ਗਿੱਲ ਦੀ ਮੈਮ ਦੀ, ਰਜਨੀ ਦੀ।
ਤੇ ਪੰਜ ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
ਪੰਜ ਚੋਂ ਪੰਜ ਮੈਮ, ਜ਼ਰੂਰ ਪੰਜ ਚੋਂ।
ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ ਤੁਹਾਨੂੰ?
ਮੈंने ਰਜਨੀ ਦੀ।
ਹਾਂਜੀ, ਬਹੁਤ ਵਧੀਆ ਜੀ, ਅੱਛੀ ਮੂਵੀ ਬਣਾਈ ਹੈ, ਬਹੁਤ ਅੱਛੀ ਬਣਾਈ ਹੈ। ਅਤੇ ਰੋਲ ਦੋਨੋਂ ਦਾ, ਰੂਪੀ ਗਿੱਲ ਦਾ ਵੀ ਬਹੁਤ ਬਹੁਤ ਵਧੀਆ ਸੀ ਰੋਲ ਸੀ ਅਤੇ ਯੋਗਰਾਜ ਸਿੰਘ ਦਾ ਵੀ ਅੱਛਾ ਰੋਲ ਸੀ। ਅੱਛੀ ਮੂਵੀ ਲੱਗੀ, ਬਹੁਤ ਵਧੀਆ ਸੀ।
ਤੁਹਾਨੂੰ ਕੀ ਲੱਗਦਾ ਕਿ ਨੌਜਵਾਨਾਂ ਨੂੰ ਇਹ ਫਿਲਮ ਕਿਉਂ ਦੇਖਣੀ ਚਾਹੀਦੀ ਹੈ?
ਅੱਜ ਦੀ ਪੀੜ੍ਹੀ ਪੁਰਾਣੇ ਚੀਜ਼ਾਂ ਨੂੰ ਭੁੱਲ ਚੁੱਕੀ ਹੈ ਅਤੇ ਉਹਨਾਂ 'ਤੇ ਮਤਲਬ ਕੁਛ ਪਰਮਾਤਮਾ ਤੋਂ ਥੋੜ੍ਹਾ ਦੂਰ ਹੋ ਜਾਂਦੀ ਪਈ ਹੈ, ਮਤਲਬ ਮਨੋਭਾਵਨਾ ਘੱਟਦੀ ਜਾ ਰਹੀ ਹੈ। ਉਹਨਾਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਦਿਖਾਓ ਅਤੇ ਆਪ ਵੀ ਸਹੀ ਬਣੋ ਅਤੇ ਬੱਚਿਆਂ ਨੂੰ ਵੀ ਇਹ ਚੀਜ਼ਾਂ ਦਿਖਾਓ।
ਤਾਂ ਹੀ ਤੁਸੀਂ ਆਪਣੇ ਬੱਚੇ ਨਾਲ ਲੈ ਕੇ ਆ ਰਹੇ ਹੋ।
ਹਾਂਜੀ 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 ਕਿਉਂਕਿ ਜੇ ਅਸੀਂ ਨਹੀਂ ਦੱਸਾਂਗੇ ਤਾਂ ਕੌਣ ਦੱਸੇਗਾ? ਉਹ ਪਹਿਲਾਂ ਖੁਦ ਸੁਧਰੋ ਅਤੇ ਬੱਚਿਆਂ ਨੂੰ ਪਰਮਾਤਮਾ ਦੇ ਨਾਲ ਜੋੜੋ, ਕਿਰਤ ਕਰੋ ਅਤੇ ਵੰਡ ਛਕੋ ਅਤੇ ਵਾਹਿਗੁਰੂ ਦਾ ਨਾਮ ਜਪੋ।
ਤੇ ਸਭ ਤੋਂ ਵਧੀਆ ਐਕਟਿੰਗ ਤੁਹਾਨੂੰ ਕਿਹਦੀ ਲੱਗੀ?
ਸਭ ਤੋਂ ਵਧੀਆ ਵੈਸੇ ਦੋਨੋਂ ਦੀ ਸੀ, ਯੋਗਰਾਜ ਸਿੰਘ ਦੀ ਅਤੇ ਆਪਣੀ ਗੁੱਪੀ ਗਿੱਲ ਦੀ।
ਪੰਜ ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
ਫੋਰ।
ਦਰਸ਼ਕਾਂ ਨੇ ਤਾਂ ਆਪਣੀ ਰਾਏ ਦੇ ਦਿੱਤੀ ਹੈ। ਜੇਕਰ ਤੁਸੀਂ ਵੀ ਫਿਲਮ ਨਹੀਂ ਦੇਖੀ ਤਾਂ ਆਪਣੇ ਨਜ਼ਦੀਕੀ ਥੀਏਟਰਸ ਦੇ ਵਿੱਚ ਦੇਖੋ ਤੇ ਸਾਨੂੰ ਆਪਣਾ ਐਕਸਪੀਰੀਅੰਸ ਜ਼ਰੂਰ ਦੱਸੋ। ਇਸ ਦੇ ਨਾਲ ਹੀ ਅਗਲੀ ਫਿਲਮ ਦੇ ਨਾਲ ਮਿਲਾਂਗੇ। ਧੰਨਵਾਦ।